ਇਹ ਮੀਡੀਆ ਤੇ ਬਣਾ ਬੈਠਾ।
ਹਾਂ ਬਈ, ਕੀ ਨਾਂ ਕੀ ਆਪਣਾ?
ਮਨਦੀਪ ਸਿੰਘ ਜੀ।
ਕੀ ਹੋਇਆ, ਕਿਸੇ ਦੀ ਗੱਲ?
ਕੁਛ ਨਹੀਂ ਬਾਈ, ਸਾਡੇ ਸੌਦਾ ਚੱਲੇ ਦੇ ਕਾਰ ਦਾ ਸਾਡਾ ਜੀ। ਗਾਹਕ ਦੋ ਇਹਦੇ- ਇਹਨਾਂ ਵਾਲੇ ਬੰਨੇ ਬਸ ਨਾਲ ਖੜੇ ਹੀ ਆ ਇਕੱਲੇ। ਅਸੀਂ ਆਵਾਜ਼ ਹੀ ਮਾਰੀ ਇਕੱਲਾ, ਇੰਨੇ ਜੀ ਗੱਲਬਾਤ ਹੋਈ ਥੋੜੀ ਜੀ, ਬਾਈ ਨੂੰ ਲਾਂਭਾ ਦਿੱਤਾ ਇਹਨਾਂ ਨੇ। ਬਾਈ ਨੇ ਮੈਨੂੰ ਬੁਲਾਇਆ ਕੋਲੇ, ਇੰਨੇ ਜੀ ਇਹ ਬ- ਭੜਕ ਗਏ, ਇਹਨਾਂ ਨੇ ਸਿੱਧਾ ਫੈਰ ਮਾਰਿਆ ਮੇਰੇ ਜੀ।
ਕੀ ਨੇ ਮਾਰਿਆ, ਕੀ ਗੱਲ?
ਲਾਲੀ ਸਿੰਘ ਪਿੰਡ ਮੱਲਣਾ ਜੀ, ਨਾਲ ਰਾਜੂ ਨਾਗਪਾਲ, ਇਹਦੀ ਸ਼ਹਿ ਤੇ ਮਾਰਿਆ ਜੀ। ਇਹ ਦੋਵੇਂ ਬੰਦੇ ਸੀ ਜੀ। ਜੇ ਮੈਂ ਮੇਰਾ ਨਾ ਕਾਰਾਂ ਦਾ ਕੰਮ ਹੈ ਜੀ ਇੱਥੇ।
ਤੁਹਾਡਾ ਕੰਮ ਕੀ ਹੈ?
ਮੈਂ ਮੇਰੀ ਬਰਾਦਰੀ ਨੂੰ ਮ- ਮਾੜਾ ਚੰਗਾ ਬੋਲਦੇ ਜੀ।
ਤੁਸੀਂ ਕਾਰਾਂ ਦਾ ਕੀ ਕਰਦੇ ਹੋ?
ਮੈਂ ਕਾਰਾਂ ਲਿਆ ਕੇ ਤੇ ਸੇਲ ਕਰਦਾ ਜੀ।
ਸੇਲ ਕਰਦੇ ਹੋ।
ਹਾਂਜੀ।
ਜਿਨ੍ਹਾਂ ਨਾਲ ਹੋਈ ਆ ਉਹ ਕੌਣ ਹੈ?
ਉਹ ਜੱਟ ਸਿੱਖ ਸਿੱਖ ਜੀ।
ਨਹੀਂ, ਉਹਨਾਂ ਦਾ ਕੰਮ ਕੀ ਹੈ?
ਉਹਨਾਂ ਦਾ ਵੀ ਕਾਰਾਂ ਦਾ ਕੰਮ ਹੈ ਜੀ।
ਕਾਰਾਂ ਦਾ ਕੰਮ।
ਹਾਂਜੀ।
ਨਹੀਂ, ਸ਼ਹਿਰ ਵਾਲੀ ਗੱਲ ਤੁਸੀਂ ਕਿਹੜੇ ਆਧਾਰ ਤੇ ਕਹਿੰਦੇ ਹੋ?
ਸ਼ਹਿਰ ਵਾਲੀ ਧਾਰੇ ਗੱਲ ਤੇ ਕਹਿੰਦੇ ਜੀ, ਪਹਿਲਾਂ ਉਹ ਲਾਲੀ ਇਕੱਲਾ ਬਾਹਰ ਖੜਾ ਸੀ ਜੀ, ਜਦੋਂ ਦੀਗਾ ਉਦੋਂ ਬਾਈ ਨੇ ਲਾਂਭਾ ਦਿੱਤਾ। ਰਾਜੂ ਨੂੰ ਇਹਨੇ ਫੋਨ ਕਰਕੇ ਅੰਦਰੋਂ ਬੁਲਾਇਆ ਜੀ। ਰਾਜੂ ਨਾਗਪਾਲ ਤੇ ਦੋਵੇਂ ਬੋਲੀ ਜਾਂਦੇ ਸੀ ਜੀ, ਠੀਕ ਹੈ ਨਾ ਜੀ। ਅਸੀਂ ਰਾਜੂ ਨੂੰ ਇਹ ਗੱਲ ਕਹੀ ਵੀ ਤੇਰੇ ਨਾਲ ਕੋਈ ਗੱਲਬਾਤ ਨਹੀਂਗਾ, ਠੀਕ ਆ। ਰਾਜੂ ਤੇ ਦੋਵੇਂ ਬੋਲੀ ਗਏ, ਇਹਨੇ ਜੀ ਲਾਲੀ ਨੇ ਕੱਢ ਕੇ ਫਾਇਰ ਮਾਰਤਾ ਜੀ।
ਨਹੀਂ ਭਾਈ, ਕਾਹਦਾ ਫਾਇਰ ਸੀ? ਕਾਹਦਾ?
ਫਾਇਰ ਰਿਵਾਲਵਰ ਦਾ ਸੀ ਜੀ।
ਰਿਵਾਲਵਰ ਸੀ?
ਹਾਂਜੀ।
ਕੋਈ ਵੱਜਿਆ ਕਿਸੇ ਦੇ?
ਨਹੀਂ, ਜਾਂ- ਨੁਕਸਾਨ ਬਚ ਗਿਆ ਜੀ ਸਾਡਾ ਜੀ।
ਨੁਕਸਾਨ?
ਸਿੱਧਾ ਨਾ ਨਾ ਜੀ, ਸਿੱਧਾ ਦੂਰੋਂ ਮਾਰਿਆ ਮੇਰੇ ਜੀ, ਪਰ ਮੈਂ ਪਾਸੇ ਹੋ ਗਿਆ ਜੀ।
ਕਿਸੇ ਚੀਜ਼ ਜਾ ਕੇ ਨਹੀਂ ਵੱਜਿਆ?
ਹਾਂ, ਨਾ ਜੀ, ਕਿਸੇ ਮੈਂ ਪ- ਪ- ਸਾਹਮਣੇ ਖੜਾ ਸੀ ਜੀ, ਠੀਕ ਆ। ਮੈਂ ਭੱਜ ਕੇ ਪਾਸੇ ਹੋ ਗਿਆ, ਇੰਨੇ 'ਚ ਬਚਾਅ ਹੋ ਗਿਆ, ਨਹੀਂ ਤੇ ਕਿਸੇ ਦੇ ਵੀ ਵੱਜ ਸਕਦਾ ਸੀ ਜੀ।
ਕੀ ਉਹਨਾਂ ਕੋਲ ਆਪਦਾ ਹੈਗਾ ਲਾਇਸੈਂਸ ਹੀ ਆ?
ਬਾਅਦ ਚ ਬੰਦਾ
ਹਾਂ, ਲਾਇਸੈਂਸ ਹੀ ਹੈ ਜੀ ਉਹਦੇ ਤੇ।
ਬਾਅਦ 'ਚ ਬੰਦਾ ਫਰਾਰ ਹੋ ਗਿਆ?
ਬੰਦਾ ਫਰਾਰ ਹੋ ਗਿਆ ਜੀ ਇੱਥੋਂ ਹੀ।
ਠੀਕ ਹੈ। ਪਹਿਲਾਂ ਵੀ ਕੋਈ ਤੁਹਾਡੀ ਹੋਈ ਹੈ ਲੜਾਈ?
ਬਸ ਪਹਿਲਾਂ ਵੀ ਸਾਡੇ ਇੱਕ ਦੋ ਵਾਰੀ ਹੋਇਆ ਜੀ, ਉਦੋਂ ਆਪਾਂ ਕੁਝ ਨਹੀਂ ਬੋਲੇ, ਉਦੋਂ ਵੀ ਸਾਡੀ ਜਾਤੀ ਸ਼ਬਦ ਬੋਲਦਾ ਸੀ, ਚੁੱਪ ਕਰਕੇ ਬਹਿੰਦੇ ਜੀ, ਠੀਕ ਹੈ, ਵੀ ਚੱਲ ਛੱਡੋ ਪਰੇ, ਅਸੀਂ ਮਾਰਕੀਟ ਹੀ ਜਾਣਾ ਕੰਮ ਕਰਨਾ।
ਬਿਆਨ ਦੇਤੇ ਹੁਣ ਪੁਲਿਸ ਦੇ ਵਿੱਚ?
ਹਾਂ, ਪੁਲਿਸ 'ਤੇ ਬਿਆਨ ਦੇ ਦਿੱਤੇ ਜੀ, ਉਹ ਕਹਿੰਦੇ ਕਾ- ਬਣਦੀ ਕਾਰਵਾਈ ਕਰ ਦਾਂਗੇ ਜੀ।
ਕੀ ਹਾਲ ਹੈ ਜੀ?
ਫਾਇਰ ਚੱਲਣ ਦਾ ਉੱਥੇ ਮਾਮਲਾ ਹੈ, ਤੁਸੀਂ ਆਏ ਹੋ, ਕੀ ਕੁਛ ਮਾਮਲਾ?
ਸਾਨੂੰ ਇੱਕ ਫੋਨ ਤੇ ਮੈਸੇਜ ਮਹਿਸੂਸ ਹੋਇਆ ਸੀ ਕਿ ਇੱਥੇ ਦਾਣਾ ਮੰਡੀ ਕਾਰ ਬਾਜ਼ਾਰ ਦੇ ਵਿੱਚ ਫਾਇਰ ਹੋਇਆ। ਮੈਂ ਮੌਕੇ ਤੇ ਪਹੁੰਚਿਆ, ਜਾ ਕੇ ਮੈਂ ਵਿਜ਼ਿਟ ਕੀਤਾ, ਮੈਂ ਸੀਸੀ ਫੁਟੇਜ ਚੈੱਕ ਕਰ ਰਿਹਾ। ਫਿਲਹਾਲ ਅਸੀਂ ਨਾ ਤਾਂ ਸਾਨੂੰ ਮੌਕੇ ਤੇ ਕੋਈ ਖੋਲ ਵਗੈਰਾ ਨਹੀਂ ਮਿਲਿਆ। ਫੁਟੇਜ ਚੈੱਕ ਕਰਕੇ ਜੋ ਅਸੀਂ ਚੈੱਕ ਕਰਦੇ ਹਾਂ, ਜੇ ਕੋਈ ਫਾਇਰ ਹੋਇਆ ਤਾਂ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਕੋਈ ਲੱਗਿਆ ਕੋਈ ਤੂੰ ਮੰਨ ਲਓ ਕੋਈ ਦੇਖਿਆ ਕੋਈ ਕੋਈ ਆਇਆ?
ਨਹੀਂ, ਫਿਲਹਾਲ ਤਾਂ ਜਿਹੜੇ ਇੱਕ ਕੈਮਰੇ ਦੇ ਮੈਂ ਫੁਟੇਜ ਚੈੱਕ ਕੀਤੇ ਆ, ਉਹਦੇ ਵਿੱਚ ਉਹ ਬੰਦਾ ਤਾਂ ਜ਼ਰੂਰ ਦਿਖਦਾ, ਪਰ ਉਹਦੇ ਵਿੱਚ ਫਾਇਰ ਹੁੰਦਾ ਕਲੀਅਰ ਨਹੀਂ ਹੁੰਦਾ। ਪਰ ਅਸੀਂ ਦੂਸਰੇ ਕੈਮਰੇ ਵੀ, ਬਾਕੀ ਹੋਰ ਕੈਮਰੇ ਵੀ ਚੈੱਕ ਕਰ ਰਹੇ ਹਾਂ। ਫੁਟੇਜ ਕਲੀਅਰ ਹੋਣ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ, ਅਸੀਂ ਬੰਦੇ ਦੀ ਸਟੇਟਮੈਂਟ ਲਿਖ ਕੇ ਰਿਕਾਰਡਿੰਗ ਕਰਕੇ ਜੋ ਬਣਦਾ ਕਾਰਵਾਈ ਕਰ ਦਾਂਗੇ ਕਾਨੂੰਨ ਅਨੁਸਾਰ।